ਸਤਿ ਸ਼੍ਰੀ ਅਕਾਲ ਜੀ। ਬਹੁਤ ਸਾਰੇ ਲੋਕਾਂ ਦੇ ਵਿੱਚ ਜਿਹੜਾ ਅੱਜ ਮਾਈਂਡ ਸੈੱਟ ਬਣ ਚੁੱਕਿਆ ਲੋਕਾਂ ਦਾ ਕਿ ਵਿਦੇਸ਼ ਜਾਣਾ ਹੈਗਾ, ਵਿਦੇਸ਼ ਜਾ ਕੇ ਜਿਹੜੀ ਲਾਈਫ ਉਹ ਸੈੱਟ ਹੋ ਜੂਗੀ। ਵਿਦੇਸ਼ ਦੇ ਵਿੱਚ ਚਾਹੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਕੋਈ ਵੀ ਜਿਹੜੀ ਧਰਤੀ ਹੈਗੀ, ਉੱਥੇ ਜਾ ਕੇ ਜਿਹੜਾ ਉਹਨਾਂ ਦੇ ਨਿਯਮ ਕਾਨੂੰਨ ਭਾਰਤ ਨਾਲੋਂ ਵੱਖਰੇ ਨੇ, ਭਾਰਤ ਨਾਲੋਂ ਵਧੀਆ ਜਿਹੜਾ ਉਹਨਾਂ ਦਾ ਸਿਸਟਮ ਹੈਗਾ, ਉੱਥੋਂ ਦਾ ਵਾਤਾਵਰਨ ਜਿਹੜਾ ਉਹ ਵਧੀਆ ਹੈਗਾ। ਬਹੁਤ ਸਾਰੇ ਲੋਕ ਜਿਹੜੇ ਵਿਦੇਸ਼ ਦੀ ਧਰਤੀ ਵੱਲ ਨੂੰ ਰੁੱਖ ਕਰਦੇ ਨੇ, ਕਈ ਸਹੀ ਤਰੀਕੇ ਨਾਲ ਜਾਂਦੇ ਨੇ ਵੀਜ਼ਾ ਲਵਾ ਕੇ, ਤਾਂ ਕਈ ਇਲੀਗਲ ਤਰੀਕੇ ਦੇ ਨਾਲ ਜਾਂਦੇ ਨੇ। ਬਹੁਤੇ ਲੋਕ ਅਮਰੀਕਾ ਦੀ ਡੌਂਕੀ ਤੱਕ ਜਿਹੜੇ ਉਹ ਲਾਉਂਦੇ ਨੇ। ਜ਼ਿਆਦਾਤਰ ਲੋਕਾਂ ਦੀ ਗੱਲ ਕਰੀਏ ਤਾਂ ਪੰਜਾਬ, ਗੁਜਰਾਤ ਤੇ ਹਰਿਆਣਾ ਦੇ ਲੋਕ ਅਮਰੀਕਾ ਦੀ ਡੌਂਕੀ ਲਗਾ ਕੇ ਅਮਰੀਕਾ ਪਹੁੰਚਦੇ ਨੇ, ਪਰ ਇਹ ਲੋਕ ਰਸਤੇ ਦੇ ਵਿੱਚ ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਜਾਂਦੇ ਨੇ। ਇਹਨਾਂ ਨੂੰ ਬਹੁਤ ਸਾਰੀਆਂ ਚੁਣੌਤੀਆਂ ਦਾ ਜਿਹੜਾ ਉਹ ਸਾਹਮਣਾ ਕਰਨਾ ਪੈਂਦਾ ਹੈ। ਭਾਰਤ ਤੋਂ ਇਲਾਵਾ ਹੋਰ ਬਹੁਤ ਸਾਰੇ ਲੋਕ ਨੇ ਜਿਹੜੇ ਕਈ ਦੇਸ਼ਾਂ ਦੇ, ਉਹ ਵੀ ਡੌਂਕੀ ਦੇ ਰਾਹੀਂ ਜਿਹੜਾ ਅਮਰੀਕਾ ਦਾ ਰਾਹ ਜਿਹੜਾ ਉਹ ਚੁਣਦੇ ਨੇ, ਅਮਰੀਕਾ ਜਾਣ ਨੂੰ ਜਿਹੜਾ ਪਹਿਲ ਦਿੰਦੇ ਨੇ। ਇੱਥੋਂ ਤੱਕ ਕਿ ਬਹੁਤੇ ਲੋਕ ਆਪਣੇ ਪਰਿਵਾਰ ਸਮੇਤ ਛੋਟੇ-ਛੋਟੇ ਬੱਚਿਆਂ ਨੂੰ ਨਾਲ ਲੈ ਕੇ ਵੀ ਚਲੇ ਜਾਂਦੇ ਨੇ। ਰਸਤੇ ਦੇ ਵਿੱਚ ਅਜਿਹੀਆਂ ਬਹੁਤ ਸਾਰੀਆਂ ਘਟਨਾਵਾਂ ਵਾਪਰਦੀਆਂ ਨੇ ਕਿ ਲੋਕਾਂ ਦੇ ਪਰਿਵਾਰ ਖਤਮ ਹੋ ਜਾਂਦੇ ਨੇ, ਕੁੜੀਆਂ ਦੇ ਨਾਲ, ਔਰਤਾਂ ਦੇ ਨਾਲ ਜਿਹੜੇ ਰਸਤਿਆਂ ਦੇ ਵਿੱਚ ਬਲਾਤਕਾਰ ਹੁੰਦੇ ਨੇ। ਮਹੀਨਿਆਂ ਤੱਕ ਉਹਨਾਂ ਨੂੰ ਜੰਗਲਾਂ ਦੇ ਵਿੱਚ ਜਿਹੜਾ ਉਹ ਰੱਖਿਆ ਜਾਂਦਾ ਹੈਗਾ। ਤਕਰੀਬਨ 6 ਮਹੀਨੇ ਤੋਂ ਸਾਲ ਤੱਕ ਜਿਹੜਾ ਉਹਨਾਂ ਨੂੰ ਅਮਰੀਕਾ ਪਹੁੰਚਣ ਦੇ ਉੱਪਰ ਲੱਗ ਜਾਂਦਾ ਹੈਗਾ। ਸੋ ਅਜਿਹੇ ਜਿਹੜੇ ਖਤਰਨਾਕ ਰੂਟ ਲੋਕਾਂ ਦੇ ਵੱਲੋਂ ਅੱਜ ਕੱਲ੍ਹ ਡੌਂਕੀ ਜਿਸ ਨੂੰ ਕਿਹਾ ਜਾਂਦਾ ਉਹ ਚੁਣੇ ਜਾਂਦੇ ਨੇ। ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ ਕਿ ਆਖਿਰਕਾਰ ਕਿੱਥੋਂ ਲੈ ਕੇ ਕਿੱਥੇ ਤੱਕ ਜਿਹੜੀ ਇਹ ਡੌਂਕੀ ਲੱਗਦੀ ਹੈ ਤੇ ਇਸ ਦਾ ਰੂਟ ਮੈਪ ਕੀ ਹੈਗੀ। ਸੋ ਸਭ ਤੋਂ ਪਹਿਲਾਂ ਗੱਲ ਕਰੀਏ ਤਾਂ ਦਿੱਲੀ ਤੋਂ ਪਲੇਨ ਦੇ ਰਾਹੀਂ ਜਿਹੜਾ ਦੱਖਣੀ ਅਮਰੀਕਾ ਤੱਕ ਜਿਹੜਾ ਲੋਕਾਂ ਨੂੰ ਉਹ ਭੇਜਿਆ ਜਾਂਦਾ ਹੈਗਾ ਅਤੇ ਉਸ ਤੋਂ ਬਾਅਦ ਇਕਵਾਡੋਰ, ਬੋਲੀਵੀਆ, ਗੁਆਨਾ, ਬ੍ਰਾਜ਼ੀਲ ਤੇ ਵੈਨਜ਼ੂਏਲਾ ਲੋਕਾਂ ਨੂੰ ਫਿਰ ਭੇਜਿਆ ਜਾਂਦਾ ਹੈਗਾ। ਏਜੰਟ ਜਿਹੜੇ ਨਾਲ ਇਹਨਾਂ ਨੂੰ ਇਹ ਬਾਰਡਰ ਪਾਰ ਕਰਵਾਉਂਦੇ ਨੇ, ਜੋ ਏਜੰਟਾਂ ਦੇ ਅੱਗੇ ਏਜੰਟ ਰਸਤਿਆਂ ਦੇ ਵਿੱਚ ਹੁੰਦੇ ਨੇ। ਇੱਕ ਦੇਸ਼ ਤੋਂ ਬਾਅਦ ਜਿਹੜਾ ਦੂਜਾ ਏਜੰਟ ਨਾਲ ਆਉਂਦਾ ਹੈ, ਫਿਰ ਦੂਜਾ ਏਜੰਟ ਜਿਹੜਾ ਉਹਨਾਂ ਨੂੰ ਕੋਲੰਬੀਆ ਤੋਂ ਪਨਾਮਾ ਦੇਸ਼ ਦੇ ਵਿੱਚ ਐਂਟਰੀ ਕਰਵਾਉਂਦਾ ਹੈ। ਪਨਾਮਾ ਜੰਗਲ ਦੇ ਬਾਰੇ ਤੁਸੀਂ ਸੁਣਿਆ ਹੋਣਾ, ਜਿਸ ਨੂੰ ਬਹੁਤ ਹੀ ਖਤਰਨਾਕ ਜਿਹੜਾ ਜੰਗਲ ਕਿਹਾ ਜਾਂਦਾ ਹੈਗਾ। ਪਨਾਮਾ 'ਚ ਖਤਰਨਾਕ ਡੇਰੀਅਨ ਗੈਪ ਜੰਗਲ ਜਿਹੜਾ ਇਹ ਪਾਰ ਕਰਨਾ ਪੈਂਦਾ ਹੈਗਾ। ਡੇਰੀਅਨ ਗੈਪ 'ਚ ਨਦੀਆਂ, ਖਤਰਨਾਕ ਜਾਨਵਰ, ਡਾਕੂ, ਲੁਟੇਰੇ ਸਾਰੇ ਤਰ੍ਹਾਂ ਦੇ ਜਿਹੜੇ ਉਹ ਹੁੰਦੇ ਨੇ। ਖਤਰਨਾਕ ਜੰਗਲ 'ਚ ਕਈ ਲੋਕਾਂ ਦੀ ਜਿਹੜੀ ਉਹ ਮੌਤ ਵੀ ਹੋ ਜਾਂਦੀ ਹੈਗੀ। ਬਹੁਤ ਸਾਰੇ ਲੋਕ ਇਹ ਸਫ਼ਰ ਜਿਹੜਾ ਉਹ ਨਹੀਂ ਕਰ ਪਾਉਂਦੇ। ਮੈਕਸੀਕੋ ਤੱਕ ਉਸ ਤੋਂ ਬਾਅਦ ਕਿਸ਼ਤੀ 'ਚ ਜਾਨਵਰਾਂ ਦੇ ਵਾਂਗੂ ਲੱਦਿਆ ਜਾਂਦਾ ਹੈਗਾ। ਇੱਕ ਕਿਸ਼ਤੀ ਦੇ ਵਿੱਚ ਹੱਦ ਤੋਂ ਵੱਧ ਲੋਕਾਂ ਨੂੰ ਬਿਠਾਇਆ ਜਾਂਦਾ ਹੈਗਾ। ਮੈਕਸੀਕੋ ਤੋਂ ਬਾਰਡਰ ਪਾਰ ਕਰਨ ਲਈ ਜਿਹੜੀ ਕਾਫੀ ਜ਼ਹਿਮਤ ਜਿਹੜੀ ਉਹ ਕਰਨੀ ਪੈਂਦੀ ਹੈਗੀ। ਫੜੇ ਜਾਣ ਤੇ ਕਈ ਸਾਲਾਂ ਤੱਕ ਜਿਹੜੀ ਡਿਟੈਂਸ਼ਨ ਸੈਂਟਰ ਦੇ ਵਿੱਚ ਉੱਥੇ ਰਹਿਣਾ ਪੈਂਦਾ ਹੈਗਾ। ਲੋਕਾਂ ਨੂੰ ਕਾਫੀ ਮੁਸ਼ਕਲ ਜਿਹੜੀ ਇਸ ਦੇ ਵਿੱਚ ਆਉਂਦੀ ਹੈਗੀ। ਇਸ ਦੇ ਲਈ ਲੋਕ ਤਕਰੀਬਨ 40 ਤੋਂ 70-80 ਲੱਖ ਰੁਪਏ ਤੱਕ ਖਰਚ ਕਰ ਦਿੰਦੇ ਨੇ, ਚਾਹੇ ਉਸ ਦੇ ਲਈ ਉਹਨਾਂ ਦੀ ਜਾਨ ਕਿਉਂ ਨਾ ਚਲੀ ਜਾਵੇ। ਇਹ ਲੋਕ ਜਿਹੜੇ ਟੈਕਸਸ, ਸੈਨ ਫਰਾਂਸਿਸਕੋ ਅਤੇ ਹੋਰ ਸ਼ਹਿਰਾਂ ਦੇ ਵਿੱਚ ਜਾ ਕੇ ਉੱਥੇ ਰਹਿੰਦੇ ਨੇ। ਵੱਡਾ ਸਵਾਲ ਇਹ ਹੈ ਕਿ ਜੇਕਰ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਦੇਸ਼ ਵਿੱਚੋਂ ਬਾਹਰ ਕੱਢਣਾ ਹੀ ਹੈ ਤਾਂ ਟਰੰਪ ਜਿਹੜਾ ਸਿਵਲ ਜਹਾਜ਼ਾਂ ਦੀ ਬਜਾਏ ਜਿਹੜਾ ਫੌਜੀ ਜਹਾਜ਼ਾਂ ਦੀ ਵਰਤੋਂ ਉਹ ਕਿਉਂ ਕਰ ਰਹੇ ਨੇ? ਅਮਰੀਕਾ ਦੇ ਵਿੱਚ ਜਿਹੜਾ ਗੈਰ ਕਾਨੂੰਨੀ ਢੰਗ ਨਾਲ ਦਾਖਲ ਹੋਏ ਲੋਕਾਂ ਨੂੰ ਫੌਜੀ ਜਹਾਜ਼ ਰਾਹੀਂ ਵਾਪਸ ਭੇਜਣਾ ਸਿਵਲ ਜਹਾਜ਼ ਨਾਲੋਂ 5 ਗੁਣਾ ਜਿਹੜਾ ਉਹ ਮਹਿੰਗਾ ਦੱਸਿਆ ਜਾ ਰਿਹਾ ਹੈ। ਫਿਰ ਵੀ ਜਿਹੜਾ ਹੁਣ 104 ਭਾਰਤੀਆਂ ਨੂੰ ਜਿਹੜਾ ਉਹ ਵਾਪਸ ਭੇਜਿਆ ਗਿਆ, ਜਿਨ੍ਹਾਂ ਦੀ ਲਿਸਟ ਸਾਹਮਣੇ ਆਈ। 30 ਪੰਜਾਬ ਦੇ, 33 ਜਿਹੜੇ ਗੁਜਰਾਤ, 33 ਹਰਿਆਣੇ ਦੇ, 3 ਮਹਾਰਾਸ਼ਟਰ, ਉੱਤਰ ਪ੍ਰਦੇਸ਼ ਅਤੇ 2 ਚੰਡੀਗੜ੍ਹ ਦੇ। ਇਹਨਾਂ ਦੇ ਵਿੱਚੋਂ 13 ਜਿਹੜੇ ਨਾਬਾਲਿਗ ਵੀ ਦੱਸੇ ਜਾ ਰਹੇ ਨੇ। ਸੋ ਇਸ ਤਰੀਕੇ ਨਾਲ ਜਿਹੜੇ ਇਹਨਾਂ ਲੋਕਾਂ ਦੇ ਪਿੰਡ, ਸ਼ਹਿਰ, ਨਾਮ, ਪਤੇ ਵੀ ਜਿਹੜੇ ਉਹ ਲਿਸਟਾਂ ਦੇ ਰੂਪ ਦੇ ਵਿੱਚ ਸਾਹਮਣੇ ਆਏ ਨੇ। ਸੋ ਇਹ ਇਸ ਤਰੀਕੇ ਨਾਲ ਜਿਹੜੀ ਉਹ ਡੰਕੀ ਜਿਹੜੀ ਉਹ ਲਾਈ ਜਾਂਦੀ ਹੈ ਤੇ ਰਸਤੇ ਦੇ ਵਿੱਚ ਜਿਹੜੀਆਂ ਘਟਨਾਵਾਂ ਵਾਪਰਦੀਆਂ, ਉਹ ਤੁਹਾਨੂੰ ਤੁਹਾਡੇ ਨਾਲ ਅਸੀਂ ਇਸ ਵੀਡੀਓ ਦੇ ਵਿੱਚ ਸਾਂਝੀਆਂ ਕੀਤੀਆਂ ਨੇ। ਸੋ ਵੀਡੀਓ ਨੂੰ ਸਾਂਝਾ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ।